ਹਾਂ ਜੀ, ਨਵੇਂ ਸਾਲ ਦੀਆਂ ਸਾਰੇ ਸਾਲ ਨੂੰ ਸਭ ਨੂੰ ਵਧਾਈਆਂ ਜੀ, ਬਹੁਤੀਆਂ ਬਹੁਤੀਆਂ ਵਧਾਈਆਂ ਜੀ। ਐਨ ਵਧੀਆ ਵਧੀਆ ਚੜਾ ਸਾਮ ਖਾਂਦੇ ਪੀਂਦੇ ਰੱਖਿਆ ਸਭ ਦੇ ਪੁੱਤ ਧੀਆਂ ਨੂੰ, ਸਭ ਨੂੰ ਠੀਕ ਰੱਖੋ ਬਾਬਾ ਜੀ। ਹਾਂ, ਦੇਖੋ ਮੱਥਾ ਟੇਕੂੰਗੀ।
ਹਾਂਜੀ।
ਹੁਣ ਲੈ ਕੇ ਹੱਥ ਪੈਰ ਧੋ ਕੇ ਹੱਥ ਮੱਥਾ ਟੇਕ ਆਉਂਗੀ ਲੱਡੂ ਲੈ ਕੇ।
ਹੂੰ। ਅੱਛਾ ਜੀ।
ਜਿਹੜੇ ਰਖਾਏ ਉੱਤੇ ਜੁਦੇ ਪਹਿਲਾਂ।
ਹੂੰ ਹੂੰ ਜੀ, ਮੰਜੇ ਨਾਲ ਜੁੜੀ ਕੋਈ ਪੁਰਾਣੀ ਯਾਦ ਤੁਹਾਡੀ ਹੋਵੇ। ਅਸੀਂ ਵਿਹੜਿਆਂ ਦੇ ਵਿੱਚ ਮੰਜੇ ਡਾਹੁੰਦੇ ਹੁੰਦੇ ਸੀਗੇ ਪੁਰਾਣੇ ਸਮੇਂ ਦੇ ਵਿੱਚ ਜੀ। ਆਹ ਦੇਖੋ, ਬੇਬੇ ਨਛੱਤਰ ਕੌਰ ਆਪਣਾ ਦਿਖਾ ਰਹੇ ਆਹ ਬਾਹੀ।
ਆਏ ਦੇਖ ਲੈ ਪਾਵੇ ਬਾਹੀਆਂ ਆਏ,
ਬਾਹੀ ਕਿਹੜੀ ਹੁੰਦੀ ਹੈ?
ਬਾਹੀਆਂ ਆਏ।
ਆਹ ਬਾਹੀ ਹੁੰਦੀ ਹੈ।
ਹਾਂ, ਆ ਬਾਹੀਆਂ ਸੇਰਬਾ।
ਹਾਂ, ਆਹ ਸੇਰਵਾ।
ਹਾਂ, ਆ ਇਹਨਾਂ ਨੂੰ ਸੇਰਬੇ ਕਹਿੰਦੇ ਆ।
ਅੱਛਾ ਜੀ, ਆਹ ਪਾਵੇ ਹੋ ਗਏ ਜੀ।
ਆਏ ਪਾਵੇ। ਹਾਂਜੀ।
ਆਹ ਦੇਖੋ ਜੀ, ਕਈਆਂ ਨੂੰ ਤਾਂ ਪਤਾ ਨਹੀਂ ਹੋਣਾ ਸੇਰਵਾ ਕੀ ਹੁੰਦਾ ਹੈ, ਪਾਵੇ ਕੀ ਹੁੰਦੇ ਤੇ ਬਾਈਆਂ ਕੀ ਹੁੰਦੀਆਂ। ਬੇਬੇ ਨਛੱਤਰ ਕੌਰ ਦਾ ਵੀਡੀਓ ਸ਼ੂਟ ਕਰ ਰਹੇ ਹਾਂ ਜੀ, ਨਾਲ ਬੇਬੇ ਮੰਜਾ ਦਿਖਾ ਰਹੇ ਹੈ ਔਰ ਇਹਨਾਂ ਨੇ ਖੁਦ ਇਸ ਮੰਜੇ ਨੂੰ ਜਿਹੜਾ ਸੈੱਟ ਕੀਤਾ ਜੀ ਦੁਬਾਰਾ, ਔਰ ਇਹਦੀ ਦੌਣ ਜਿਹੜੀ ਟੁੱਟ ਗਈ ਸੀਗੀ ਤੇ ਦੁਬਾਰਾ ਇਸ ਨੂੰ ਸੈੱਟ ਕਰਤਾ ਤੁਸੀਂ, ਹੈ ਜੀ?
ਹਮ।
ਹੂੰ।
ਹੁਣ ਜਿੱਥੇ ਮਰਜ਼ੀ ਚੱਕ ਡਾਲ ਲੈ ਬਹਿ ਜਾਓ।
ਹਾਂ, ਠੀਕ ਹੈ।
ਹਾਂ, ਧੁੱਪਾਂ ਮੈਂ ਇੱਥੇ ਬੈਠੇ ਹੁੰਨੇ ਐ। ਨੌ ਨੌ ਰੱਸੀਆਂ ਭੰਨੀਆਂ ਮੀਆਂ।
ਅੱਛਾ ਜੀ।
ਇਹਦੇ ਗਾਹਾਂ ਫੇਰ ਤਿੰਨ ਤਿੰਨ ਕਰੀਆਂ ਮੈਂ ਦੇਖ।
ਹੂੰ
ਆਏ ਫੇਰ ਗਾਹਾਂ ਨੌ ਨੌ ਹੈ ਭੰਨੇ ਵੇ।
ਹੂੰ
ਹਾਂ, ਬੁਣ ਲੈਂਦੇ ਤੇ ਬਥੇਰੇ।
ਹੂੰ। ਆ ਮੰਜਾ ਤੁਸੀਂ ਬਣਿਆ? ਕਿਹੜਾ ਮੰਜਾ ਇਹ?
ਆ ਦੇਖੋ,
ਅੱਛਾ। ਹੂੰ। ਅੱਛਾ, ਬੰਨਿਆ ਹੋਇਆ ਤੁਸੀਂ ਇੱਥੇ ਦੇ ਹੈ?
ਆ ਤੇ ਦਾਉਣ ਹੈ।
ਅੱਛਾ, ਇਹ ਦੌਣ ਹੈ ਇੱਥੇ।
ਹਾਂਜੀ।
ਹੂੰ। ਅੱਛਾ, ਉੱਪਰ ਤੇ ਖੇਸ।
ਆ ਖੇਸ ਸਿੰਤਾ ਵਾ।
ਅੱਛਾ, ਖੇਸ ਉੱਪਰ ਤੇ ਸੀਤਾ, ਨਾਲੇ ਸੀਤਾ ਇਹ, ਨਾਲੇ ਸੀਤਾ ਇਹ।
ਹਾਂ ਜੀ। ਖੜ ਜਾ ਹੈ ਨਾ, ਬੁਣੇ ਤੇ ਬਾਅਦ, ਬੁਣੇ ਤੇ ਬਾਅਦ ਮੰਦ ਹੋਣੇ ਤੇ ਇੱਧਰ ਨੂੰ ਦਿਖਾਉਣੇ ਆ।
ਅੱਛਾ, ਬੁਣੇ ਤੇ ਬਾਅਦ। ਅੱਛਾ। ਹੂੰ। ਇੱਥੇ ਹੀ ਪੈਂਦੀ ਬੇਬੇ, ਹੈ ਨਾ ਜੀ? ਹੂੰ।
ਆ ਵੀ ਜਾਏ ਦਸਾਈਆਂ ਲਾ, ਆ ਦੇਖੋ, ਆ ਦੇਖੋ ਲੈ।
ਹਾਂਜੀ। ਅੱਛਾ,
ਹਾਂ, ਆਹ ਬੁਣਿਆ ਵਾਹ,
ਆਹ ਤੁਸੀਂ ਬੁਣਿਆ ਵਾ ਇਹ?
ਇਹ ਬਣਾਇਆ ਵਾਹ, ਦੇਖੋ
ਹੂੰ। ਨਹੀਂ ਨਹੀਂ, ਬਹੁਤ ਵਧੀਆ।
ਲੈ,
ਲੈ, ਕਮਾਲ ਕਰਤਾ ਹੈ।
ਇਹ ਲੈ ਦੇਖ ਲੋ ਲੈ।
ਹੂੰ।
ਟੁੱਟ ਪੋ- ਪੋਤੇ ਦੇ ਮੁੰਡੇ ਨੂੰ ਕਿਹਾ ਮੈਂ ਕਿ ਤੇਰੇ ਵਿਆਹ ਤੇ ਬਾਹਰ ਟੁੱਟਣਾ।
ਅੱਛਾ,
ਆ ਦੇਖ ਲੋ, ਆਹ ਦੇ ਬਣਾਇਆ ਪਾ, ਆਹ ਦੇਖ।
ਇਹ ਤੁਸੀਂ ਬਹੁਤ ਸੋਹਣਾ ਬੁਣ ਲੈਂਦੇ ਫਿਰ, ਹੈ?
ਮੈਂ ਮੈਂ ਕਿਹਾ ਟੁੱਟਿਆ ਵਾ ਤਾਂ ਹੁਣ ਇਹ ਇੰਨੇ ਚਿਰ ਦਾ ਆਇਆ ਵਾ।
ਅੱਛਾ।
ਹਾਂ, ਮੇਰੇ ਭਾਈ ਥੋੜੀ ਥੋੜੀ ਉਮਰ ਵਾਲੇ ਤੇ ਜ਼ਿਆਦਾ ਇਹ ਬਾਹੇ ਐਸ ਪਾਵੇ, ਇਹ ਬਾਈਆਂ, ਇਹ ਦੇਖ ਲੈ, ਇਹ ਪਾਵੇ, ਇਹ ਬਾਈਆਂ ਲੱਕੜੀ ਦੀਆਂ।
ਹੂੰ। ਅੱਛਾ, ਅੱਜ। ਅੱਛਾ। ਹੂੰ ਹੂੰ।
ਹਾਂ, ਇਹ ਟੁੱਟ ਨਹੀਂ ਸਕਦੀ, ਬਹੁਤ ਕੰਮ ਦੀ ਲੱਕੜੀ ਹੁੰਦੀ ਜੀ ਉੱਥੇ ਦੀ।
ਅੱਛਾ ਅੱਛਾ। ਹੂੰ
ਹਾਂਜੀ ਹਾਂਜੀ, ਦੇਖ ਲਓ, ਦਿਖ ਗਿਆ ਨਾ ਸਵਰ ਕਾ।
ਹੂੰ। ਹਾਂ, ਬਿਲਕੁਲ ਦੇਖ ਲਿਆ ਸੀ।
ਹਾਂ,
ਹੂੰ।
ਕਮਾਲ ਹੈ ਬੇਬੇ, ਤੁਸੀਂ ਤਾਂ ਬਹੁਤ ਸੋਹਣਾ ਮੰਜਾ ਰੱਖਿਆ ਹੋਇਆ ਹੈ ਜੀ।
ਮੈਂ ਨਹੀਂ ਟੁੱਟਿਆ, ਮੈਂ ਮੰਜਾ ਰਹਿਣ ਦਿੰਦੀ ਘਰਾਂ।
ਅੱਛਾ ਜੀ।
ਨਾ ਪੱਟਿਆਂ ਨੂੰ ਕਹਿ ਦਿੰਦੀ ਐ।
ਹੂੰ।
ਇਹ ਆਉ ਆਉਦੀਆਂ ਰੱਸੀਆਂ ਲਟਕਦੀਆਂ, ਮੰਜਾ ਡਿਆ ਵਾ।
ਅੱਛਾ।
ਜਦੇ ਨਵਾਰ ਦਾ ਬਣਾ ਲਿਆ, ਨਵਾਂ ਮੰਜਾ ਬੁਣਿਆ ਵਾ ਉੱਪਰ ਕੁੜੀ ਨੇ ਜਦੇ ਚਾਦਰ ਸਿਉਂਤੀ।
ਹੂੰ।
ਹਾਂ,
ਟੁੱਟਿਆ ਨਹੀਂ ਰੱਖਣਾ ਆਪਾਂ ਨੇ ਹੈ।
ਹਾਂ, ਟੁੱਟਿਆ ਵਾ ਰੱਸੀ ਨਹੀਂ ਲਟਕਦੀਆਂ ਦੇਖਣੀਆਂ। ਮੈਂ ਕਿਹਾ ਮਾੜੀਆਂ ਘਰ ਵਿੱਚ।
ਹੂੰ ਹੂੰ।
ਹਾਂ,
ਠੀਕ ਹੈ।
ਹਾਂ, ਦੇਖ ਲੈ ਹੁਣ।
ਆਹ ਦੇਖੋ ਜੀ, ਬੇਬੇ ਕਿੰਨੇ ਚਾਅ ਦੇ ਨਾਲ ਆਪਣਾ ਮੰਜਾ ਦਿਖਾ ਰਹੀ ਹੈ ਔਰ ਬੇਬੇ ਨੇ ਕਿੰਨਾ ਸਾਂਭ ਸੰਭਾਲ ਕੇ ਰੱਖਿਆ ਹੋਇਆ ਹੈ ਜੀ।
ਹਾਂਜੀ
ਇਹ ਪਾਵੇ ਜਿਹੜੇ ਆ ਪੁਰਾਣੇ ਜੀ, ਕਿਆ ਕਹਿਣੇ ਜੀ ਇਹਨਾਂ ਦੇ। ਔਰ ਇਹ ਬੇਬੇ ਦਾ ਸ਼ੌਕ ਵੀ ਹੈਗਾ ਜੀ, ਔਰ ਬੇਬੇ ਜਿਹੜਾ ਹੈ ਆਪਣਾ ਸਿਸਟਮ ਪੂਰਾ ਸੈੱਟ ਕਰਕੇ ਰੱਖਿਆ ਹੋਇਆ ਬੇਬੇ ਨੇ। ਹੂੰ।
ਹਾਂਜੀ।
ਆ ਆਹ ਮੰਜਾ?
ਇਹ ਤਾਂ ਇਹ ਵੀ ਕੱਦਾ ਬਣਵਾਇਆ ਬਈ ਹੈ।
ਅੱਛਾ, ਇਹ ਬਣਵਾਇਆ ਹੈ?
ਹਾਂ, ਇਹ ਵੀ ਬਣਵਾਇਆ ਬਈ ਹੈ।
ਇਹ ਬਣਾਇਆ ਹੋਇਆ ਜੀ ਪਹਿਲਾਂ।
ਹਾਂਜੀ, ਇਹ ਸਣੀ ਦਾ ਹੈ।
ਹੈ ਜੀ।
ਜਿਹੜੀ ਸਣੀ ਹੁੰਦੀ ਤੇ ਕਾਏ ਕਰਦੇ ਤੇ ਸਣੀ, ਸਣੀ ਦਾ ਬਾਣ ਆ ਇਹ।
ਸਣੀ। ਅੱਛਾ, ਇਹ ਸਣੀ ਦਾ ਬਾਣ ਹੈ ਇਹ।
ਹਾਂਜੀ ਹਾਂ।
ਹੂੰ। ਇਹ ਕਿਆ ਨੌਕੜਾ ਹੈ, ਚੌਕੜਾ ਕਿਆ ਇਹ?
ਹੈ?
ਇਹ ਨੌਕੜਾ ਹੈ ਕਿ ਚੌਕੜਾ ਹੈ?
ਇਹ ਇਹ ਤਾਂ ਪਤਾ ਨਹੀਂ, ਤਾਂ ਉਹ ਇਹ ਵੀ ਬਣਵਾਇਆ ਬਈ, ਇਹ ਤਾਂ ਕੱਦਾ ਬਣਵਾਇਆ ਵਾ, ਖਾਚਰ ਹੋ ਗਿਆ।
ਅੱਛਾ, ਇਹ ਵੀ।
ਫੇਰ ਮੰਜੇ ਬੱਧੇ ਤੇ ਫੇਰ ਖੜਾ ਖੜਾ ਕਰ ਕਰ ਜੇ ਲੋੜ ਪੈਂਦੀ ਤਾਂ ਇਹ ਡਾਉਂਦੇ ਆ।
ਹੂੰ। ਅੱਛਾ।
ਅਜੇ ਦੋ ਨੁਆਰ ਉਧਰ ਘਰਾਂ ਛੱਡੇ ਪਏ ਆ, ਆ ਰੰਗ ਕਰਾਏ ਤੇ ਨਾ ਉਰਾ, ਜਦ ਫਿਰ ਉਧਰ ਭਜਾਤੇ ਤੇ ਉਹ ਇੱਧਰ ਲਿਆਂਦੇ ਹੀ ਨਹੀਂ ਹੁਣ, ਉੱਥੇ ਘਰਾਂ ਹੀ ਪਈ ਐ।
ਹੂੰ। ਅੱਛਾ ਜੀ। ਹੂੰ। ਅੱਛਾ ਅੱਛਾ ਅੱਛਾ। ਹੂੰ।
ਹਾਂਜੀ।
ਲਓ ਇਹ ਮੰਜਾ ਦੇਖ ਕੇ ਬਹੁਤ ਮਨ ਖੁਸ਼ ਹੋ ਗਿਆ।
ਅੱਛਾ, ਵੇ ਤੈਂ ਦੇਖਿਆ ਨਾ?
ਹਾਂ, ਬਹੁਤ ਸੋਹਣਾ। ਉਹ ਹਾਂ ਦਿਖਾ ਦ- ਹਾਂ, ਦਿਖਾਤਾ ਇਹਨੂੰ ਵੀ, ਦਿਖਾਤਾ ਇਹਨੂੰ।
ਜਾਂ ਦੇਖ ਲੈ, ਆ ਜਾ ਦੇਖਣਾ। ਦਿਖਾਤਾ।
ਹਾਂ ਹਾਂ, ਪਾ ਪਾਵੇ ਬੜੇ ਵਧੀਆ ਲੱਗੇ ਤੁਹਾਡੇ ਇਹ।
ਅੱਛਾ, ਆਏ ਦੇਖ ਲੈ,
ਹੂੰ। ਆ ਪਾਵੇ ਬਹੁਤ ਸੋਹਣੇ ਲੱਗੇ ਤੁਹਾਡੇ।
ਇਹ ਦੇਖ ਲੈ, ਲੈ
ਹੂੰ। ਲਓ ਕੈਮਰਾ ਨਹੀਂ ਜੀ ਪੈ ਸਕਦਾ, ਨਹੀਂ ਤਾਂ ਪੂਰਾ ਇੱਕ ਸਾਈਡ ਤੋਂ ਘੁੰਮ ਕੇ ਕੈ- ਪਾਵਾ ਦਿਖਾਉਂਦੇ ਜੀ।
ਲੈ, ਇਹ ਲੈ ਲੈ।
ਜਗ੍ਹਾ ਘੱਟ ਹੈ ਇੱਥੇ। ਹੂੰ। ਆ ਲੱਕੜ ਬਹੁਤ ਵਧੀਆ, ਬਹੁਤ ਪੁਰਾਣੀ ਹੈ ਤਾਂ, ਹੈ ਨਾ?
ਬਹੁਤ ਪੁਰਾਣੀ ਹੈ।
ਅੱਛਾ।
ਹਾਂ, ਇਹ ਤਾਂ ਉਧਰ ਬਰਦਾਰ ਹੁੰਦਾ ਤਾਂ ਉੱਥੇ ਤੇ ਬਹੁਤ।
ਹੂੰ। ਅੱਛਾ ਜੀ। ਹਾਂ,
ਹਾਂ, ਆ ਸਾਡਾ ਜਿਹੜਾ ਬਾਹਰ ਡਿਆ ਵਾ ਉਹ ਵੀ ਉੱਥੇ ਦੇ ਹੀ ਹੈ।
ਉਹ ਜਿਹੜਾ ਬਾਹਰ, ਆਓ ਦਿਖਾਈਏ ਬਾਹਰ ਵਾਲਾ ਵੀ, ਬਾਹਰ ਵਾਲਾ ਵੀ ਦਿਖਾਈਏ।
ਹਾਂ, ਜਿਹੜਾ ਬਾਹਰ ਪਿਆ ਡਿਆ ਵਾ। ਚੱਲ ਆ ਦੇਖ ਲਓ, ਚੱਲ।
ਜ਼ਿਆਦਾ ਤਾਂ ਤੁਸੀਂ ਬਾਹਰ ਹੀ ਬੈਠੇ ਹੁੰਦੇ ਹੋ ਉਸ ਮੰਜੇ ਤੇ, ਹੈਨਾ ਜੀ?
ਹਾਂ, ਆ ਜਾ ਇੱਧਰ ਨੂੰ,
ਇਧਰਲੇ ਪਾਸੇ ਹੈਗਾ ਉਹ। ਆ ਆ ਹੈ ਅਸਲੀ ਮੰਜਾ। ਪਿਛਲੀ ਇੰਟਰਵਿਊ ਜੀ ਆਪਾਂ ਬੇਬੇ ਨਛੱਤਰ ਕੌਰ ਦੀ ਇਸ ਮੰਜੇ ਤੇ ਬੈਠ ਕੇ ਕੀਤੀ ਸੀਗੀ ਜੀ। ਆਹਾ ਮੰਜਾ ਜੀ।
ਆ ਦੇਖ ਲਓ, ਆ ਦੇਖ ਲਓ।
ਹਾਂ, ਆਹਾ ਕਹਿੰਦੇ ਸੀ ਤੁਸੀਂ?
ਹਾਂ, ਇਹ ਵੀ ਉੱਥੇ ਦੇ ਹੀ ਹੈ।
ਹਾਂਜੀ ਹਾਂਜੀ।
ਹਾਂ,
ਇਹਦੀ ਗੱਲ ਕਰਦੇ ਸੀ ਤੁਸੀਂ?
ਪਿਆ।
ਆਹ ਡਿਜ਼ਾਈਨ ਵਿੱਚ ਪਾਤਾ।
ਹਾਂ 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 ਹਾਂ।
ਅੱਛਾ, ਇਹ ਵਿੱਚ ਰੱਸੀਆਂ ਦੂਈਆਂ ਪਾਤੀਆਂ ਫਿਰ ਹੈ।
ਹੂੰ। ਇਹ ਕਾਲੀਆਂ ਤੇ ਉਹ ਟੁੱਟ ਗਈਆਂ, ਫਿਰ ਮੈਂ ਉਹ ਤੋੜਤੀਆਂ, ਮੈਂ ਲਟਕਦੀਆਂ ਤੀਆਂ, ਫਿਰ ਮੈਂ ਇਹ ਲਿਖਾਤੀਆਂ।
ਅੱਛਾ ਅੱਛਾ, ਇਹ ਵਿੱਚ ਤੇ ਲਿਖਾਤੀਆਂ।
ਹਾਂ, ਮੈਂ ਫਿਰ ਵਿੱਚ ਨੂੰ ਲਿਖਾਤੀਆਂ।
ਹੂੰ।
ਲਓ ਜੀ, ਮੰਜੇ ਨਾਲ ਜੁੜੀ ਕੋਈ ਪੁਰਾਣੀ ਯਾਦ ਤੁਹਾਡੀ ਹੋਵੇ। ਅਸੀਂ ਵਿਹੜਿਆਂ ਦੇ ਵਿੱਚ ਮੰਜੇ ਡਾਹੁੰਦੇ ਹੁੰਦੇ ਸੀਗੇ ਪੁਰਾਣੇ ਸਮੇਂ ਦੇ ਵਿੱਚ ਜੀ। ਆਹ ਦੇਖੋ, ਬੇਬੇ ਨਛੱਤਰ ਕੌਰ ਆਪਣਾ ਦਿਖਾ ਰਹੇ।
ਆਏ ਦੇਖ ਲੈ ਪਾਵੇ ਬਾਹੀਆਂ ਆਏ,
ਆਹ ਬਾਹੀ ਬਾਹੀ ਕਿਹੜੀ ਹੁੰਦੀ ਹੈ?
ਬਾਹੀਆਂ ਆਏ।
ਆਹ ਬਾਹੀ ਹੁੰਦੀ ਹੈ, ਹਾਂ।
ਹਾਂ, ਆ ਬਾਹੀਆਂ ਸੇਰਬਾ।
ਆਹ ਸੇਰਵਾ।
ਹਾਂ, ਆ ਇਹਨਾਂ ਨੂੰ ਸੇਰਬੇ ਕਹਿੰਦੇ ਆ।
ਅੱਛਾ ਜੀ, ਆਹ ਪਾਵੇ ਹੋ ਗਏ ਜੀ।
ਆਏ ਪਾਵੇ। ਹਾਂਜੀ।
ਆਹ ਦੇਖੋ ਜੀ, ਕਈਆਂ ਨੂੰ ਤਾਂ ਪਤਾ ਨਹੀਂ ਹੋਣਾ ਸੇਰਵਾ ਕੀ ਹੁੰਦਾ ਹੈ, ਪਾਵੇ ਕੀ ਹੁੰਦੇ ਤੇ ਬਾਈਆਂ ਕੀ ਹੁੰਦੀਆਂ। ਬੇਬੇ ਨਛੱਤਰ ਕੌਰ ਦਾ ਵੀਡੀਓ ਸ਼ੂਟ ਕਰ ਰਹੇ ਹਾਂ ਜੀ, ਨਾਲ ਬੇਬੇ ਮੰਜਾ ਦਿਖਾ ਰਹੇ ਹੈ ਔਰ ਇਹਨਾਂ ਨੇ ਖੁਦ ਇਸ ਮੰਜੇ ਨੂੰ ਜਿਹੜਾ ਸੈੱਟ ਕੀਤਾ ਜੀ ਦੁਬਾਰਾ, ਔਰ ਇਹਦੀ ਦੌਣ ਜਿਹੜੀ ਟੁੱਟ ਗਈ ਸੀਗੀ ਤੇ ਦੁਬਾਰਾ ਇਸ ਨੂੰ ਸੈੱਟ ਕਰਤਾ ਤੁਸੀਂ, ਹੈ ਜੀ?
ਹੂੰ।
ਹੂੰ
ਹੁਣ ਜਿੱਥੇ ਮਰਜ਼ੀ ਚੱਕ ਡਾਲ ਬਹਿ ਜਾਓ।
ਹਾਂ, ਠੀਕ ਹੈ।
ਹਾਂ, ਧੁੱਪਾਂ ਮੈਂ ਇੱਥੇ ਬੈਠੇ ਹੁੰਨੇ।
ਹੂੰ ਆ ਬਾਹਰ ਬਹਿ ਜਾਂਦੇ। ਅੱਜ ਪਿਆਜ਼ ਇੱਥੇ ਹੀ, ਲਸਣ ਪਿਆਜ਼ ਦਾ ਕੰਮ ਇੱਥੇ ਹੀ ਹੋ ਰਿਹਾ ਸੀਗਾ।
ਹਾਂਜੀ।
ਹੂੰ ਅਕਸਰ ਬੇਬੇ ਨਛੱਤਰ ਕੌਰ ਇਸ ਮੰਜੇ ਤੇ ਹੀ ਬੈਠਦੇ ਜੀ, ਔਰ ਦੇਖੋ ਆਪਣੇ ਹੱਥੀਂ ਇਹਨਾਂ ਬਜ਼ੁਰਗਾਂ ਨੇ ਇਸ ਮੰਜੇ ਨੂੰ ਬੁਣਿਆ ਜੀ। ਔਰ ਆ ਪਾਵੇ ਤੁਸੀਂ ਦੇਖ ਸਕਦੇ ਹੋ ਪੁਰਾਣੇ ਜੀ, ਤੇ ਆ ਹੈ ਬੇਬੇ ਨਛੱਤਰ ਕੌਰ ਜੀ, ਸੁਪਰਸਟਾਰ ਆਫ ਪੰਜਾਬ। ਪੰਜਾਬ ਦੇ ਸਾਡੇ ਸੁਪਰਸਟਾਰ, ਸਾਡੇ ਅਸਲੀ, ਮੈਂ ਕਹਿੰਦਾ ਹਾਂ ਅਸਲੀ ਪਾਤਰ ਸਾਡੇ ਇਹੀ ਹੈ। ਓਰੀਜਨਲ ਗੱਲਾਂ ਹੋ ਰਹੀਆਂ ਇਹ, ਇਹ ਕੋਈ ਫੇਕ ਚੀਜ਼ ਨਹੀਂ ਹੈ, ਇਹ ਕੋਈ ਐਕਟਿੰਗ ਨਹੀਂ ਹੈ। ਜੋ ਉਹਨਾਂ ਨੇ ਜ਼ਿਹਨ ਦੇ ਵਿੱਚ ਆਉਂਦਾ ਉਹੀ ਬੋਲਦੇ ਆ, ਉਹੀ ਗੱਲਾਂ ਅਸੀਂ ਰਿਕਾਰਡ ਕਰਕੇ ਤੁਹਾਡੇ ਸਨਮੁਖ ਕਰ ਦਿੰਦੇ ਹਾਂ ਜੀ ਅਸੀਂ। ਹੂੰ
ਆਏ ਆਏ ਜੇ ਤਾਂ ਮੈਂ ਬਥੇਰੇ ਬੁਣ ਲੈਂਦੀ ਸੀ, ਇਹ ਜੇ ਆਏ ਜੇ ਬਥੇਰੇ ਬੁਣ ਲੈਂਦੀ ਸੀ।
ਹੈ ਜੀ। ਅੱਛਾ
ਹਾਂ, ਹੁਣ ਆਏ ਨੌ ਨੌ ਰੱਸੀਆਂ ਭੰਨੀਆਂ ਮੀਆਂ।
ਅੱਛਾ ਜੀ।
ਇਹਦੇ ਗਾਹਾਂ ਫੇਰ ਤਿੰਨ ਤਿੰਨ ਕਰੀਆਂ ਮੈਂ ਦੇਖ।
ਹੂੰ
ਆਏ ਫੇਰ ਗਾਹਾਂ ਨੌ ਨੌ ਹੈ ਭੰਨੇ ਪਏ।
ਹੂੰ
ਹਾਂ, ਬੁਣ ਲੈਂਦੇ ਤੇ ਬਥੇਰੇ, ਕੌਣ ਬਣਾਉਂਦਾ ਤਾਂ ਇੰਨੇ।
ਹੂੰ ਚੰਗਾ ਜੀ ਫਿਰ ਬੇਬੇ, ਚੱਲੀਏ, ਦੁਬਾਰਾ ਆਉਂਗੇ ਫਿਰ।
ਹੂੰ। ਅੱਛਾ ਅੱਛਾ।
ਹੂੰ ਫੇਰ ਮਿਲਣ ਆਵਾਂਗੇ ਤੁਹਾਨੂੰ।
ਧੁੱਪਾਂ ਜੀ ਮਾ ਜਿਓ, ਧੁੱਪ ਜੀ ਮਾਂ।
ਹੈ ਜੀ, ਧੁੱਪ 'ਚ ਆਵਾਂਗੇ।
ਹੂੰ।
ਇੱਕ ਮੰਜਾ ਇੱਕ ਮੰਜਾ ਬੁਣ ਕੇ ਦਿਖਾਣਾ ਆਪਾਂ ਨੇ ਫਿਰ।
ਹਾਂ, ਅੱਛਾ।
ਹੈ ਜੀ, ਹਾਂ, ਮੰਜਾ ਬੁਣ ਕੇ ਦਿਖਾਵਾਂਗੇ ਆਪਾਂ। ਹੈ ਜੀ।
ਆਹੋ,
ਹੂੰ ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ੍ਰੀ ਅਕਾਲ। ਫੇਰ ਖਾਦਾ ਪੀਤਾ ਤਾਂ ਹਾਲੇ ਚਾਹ ਪੀਤੀ ਘੁੱਟ।
ਨਹੀਂ, ਚਾਹ ਪੀ ਲਈ, ਬਹੁਤ ਹੋ ਗਈ, ਚਾਹ 'ਚ ਸਾਰਾ ਕੁਝ ਆ ਗਿਆ।
ਹੂੰ
ਹੂੰ ਇੱਕ ਵਾਰੀ ਫੇਰ ਵਧਾਈਆਂ ਦੇ ਦਿਓ ਸਾਰੇ ਪੰਜਾਬੀਆਂ ਨੂੰ ਨਵੇਂ ਸਾਲ ਦੀਆਂ, ਬੋਲ ਕੇ ਜੀ।
ਹੂੰ।
ਹੂੰ ਹੂੰ ਹਾਂਜੀ, ਬੋਲ ਕੇ।
ਅੱਛਾ, ਨਵੇਂ ਸਾਲ ਦੀਆਂ ਵਧਾਈਆਂ। ਹਾਂਜੀ, ਨਵੇਂ ਸਾਲ ਦੀਆਂ ਸਾਰੇ ਸਾਲਾਂ ਨੂੰ ਜੀ।
ਨਹੀਂ, ਦੁਬਾਰਾ ਦੁਬਾਰਾ।
ਹੂੰ।
ਹੂੰ
ਹਾਂ ਜੀ, ਨਵੇਂ ਸਾਲ ਦੀਆਂ ਸਾਰੇ ਸਾਲ ਨੂੰ ਸਭ ਨੂੰ ਵਧਾਈਆਂ ਜੀ, ਬਹੁਤੀਆਂ ਬਹੁਤੀਆਂ ਵਧਾਈਆਂ ਜੀ। ਐਨ ਵਧੀਆ ਵਧੀਆ ਚੜਾ ਸਾਮ ਖਾਂਦੇ ਪੀਂਦੇ ਰੱਖਿਆ ਸਭ ਦੇ ਪੁੱਤ ਧੀਆਂ ਨੂੰ, ਸਭ ਨੂੰ ਠੀਕ ਰੱਖੋ ਬਾਬਾ ਜੀ, ਸਾਨੂੰ ਵੀ ਠੀਕ ਰੱਖਿਓ
ਹੂੰ
ਬੁਢਾਈਆਂ ਤੁਹਾਨੂੰ ਤੁਹਾਨੂੰ। ਹਾਂਜੀ
ਲਓ ਜੀ, ਬੇਬੇ ਨਛੱਤਰ ਕੌਰ ਨੇ ਦਿੱਤੀਆਂ ਨਵੇਂ ਸਾਲ ਦੀਆਂ ਵਧਾਈਆਂ ਤੁਹਾਨੂੰ।
ਹਾਂਜੀ। ਹੁਣ ਮੈਂ ਉੱਥੇ ਦੇਖੋ ਮੱਥਾ ਟੇਕੂੰਗੀ।
ਹਾਂਜੀ।
ਹੁਣ ਲੈ ਕੇ ਹੱਥ ਪੈਰ ਧੋ ਕੇ ਹੱਥ ਮੱਥਾ ਟੇਕ ਆਉਂਗੀ, ਲੱਡੂ ਲੈ ਕੇ ਜਿਹੜੇ ਰਖਾਏ ਉੱਤੇ ਜੁਦੇ ਪਹਿਲਾਂ।
ਹੂੰ ਅੱਛਾ ਜੀ। ਹੂੰ ਹੂੰ ਚੰਗਾ ਜੀ ਬੇਬੇ ਜੀ, ਸਤਿ ਸ਼੍ਰੀ ਅਕਾਲ।
ਚੰਗਾ ਜੀ।